ਐਕਸਾਈ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਕਸਾਈ ਵਿਭਾਗ ਮੁਰਦਾਬਾਦ, ਮੁਰਦਾਬਾਦ। ਜ਼ਹਿਰੀਲੀ ਸ਼ਰਾਬ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜ਼ਹਿਰੀਲੀ ਸ਼ਰਾਬ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜ਼ਹਿਰੀਲੀ ਸ਼ਰਾਬ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਕਸਾਈ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਕਸਾਈ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਾਲੀ ਸ਼ਰਾਬ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਾਲੀ ਸ਼ਰਾਬ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਕਸਾਈ ਵਿਭਾਗ ਹਾਏ ਹਾਏ, ਹਾਏ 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 ਹਾਏ। ਨਜਾਇਜ਼ ਬ੍ਰਾਂਚਾਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਨਜਾਇਜ਼ ਬ੍ਰਾਂਚਾਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਕਸਾਈ ਵਿਭਾਗ ਹਾਏ ਹਾਏ, ਹਾਏ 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 ਹਾਏ। ਐਕਸਾਈ ਵਿਭਾਗ ਹਾਏ ਹਾਏ, ਹਾਏ ਹਾਏ ਹਾਏ। ਪੰਜਾਬ ਹਾਏ ਹਾਏ, ਹਾਏ ਹਾਏ ਹਾਏ। ਅੰਧੀ ਬੋਲੀ ਸਰਕਾਰ ਹਾਏ ਹਾਏ, ਹਾਏ ਹਾਏ। ਐਕਸਾਈ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਕਸਾਈ ਵਿਭਾਗ ਹਾਏ ਹਾਏ, ਹਾਏ ਹਾਏ ਹਾਏ। ਐਕਸਾਈ ਵਿਭਾਗ ਹਾਏ ਹਾਏ, ਹਾਏ ਹਾਏ, ਹਾਏ ਹਾਏ ਹਾਏ। ਨਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ। ਬਾਲਾ ਸਾਹਿਬ ਠਾਕਰੇ ਜਿੰਦਾਬਾਦ, ਬਾਲਾ ਸਾਹਿਬ ਠਾਕਰੇ ਜਿੰਦਾਬਾਦ। ਐਕਸਾਈ ਵਿਭਾਗ ਹਾਏ ਹਾਏ, ਹਾਏ ਹਾਏ। ਐਕਸਾਈ ਵਿਭਾਗ ਹਾਏ ਹਾਏ, ਹਾਏ ਹਾਏ ਹਾਏ। ਐਕਸਾਈ ਵਿਭਾਗ ਹਾਏ ਹਾਏ, ਹਾਏ ਹਾਏ ਹਾਏ। ਐਕਸਾਈ ਵਿਭਾਗ ਹਾਏ ਹਾਏ, ਐਕਸਾਈ ਵਿਭਾਗ ਹਾਏ ਹਾਏ। ਨਾਰੇ ਵੀਰ ਬਜਰੰਗੇ। ਜਾਲੀ ਸ਼ਰਾਬ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਾਲੀ ਸ਼ਰਾਬ ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਾਲੀ ਸ਼ਰਾਬ ਬੰਦ ਕਰੋ, ਬੰਦ ਕਰੋ, ਬੰਦ ਕਰੋ। ਐਕਸਾਈ ਵਿਭਾਗ ਹਾਏ ਹਾਏ, ਹਾਏ ਹਾਏ ਹਾਏ। ਐਕਸਾਈ ਵਿਭਾਗ ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਨਕਲੀ ਸ਼ਰਾਬ ਬੰਦ ਕਰੋ, ਨਕਲੀ ਸ਼ਰਾਬ ਬੰਦ ਕਰੋ।
ਸਿਹਤ ਵਿਭਾਗ ਮਰ ਗਿਆ।
ਭਾਈ, ਥੋੜਾ ਜਿਹਾ ਪਿਛਾਂਹ ਹੋਇਓ, ਥੋੜਾ ਜਿਹਾ।
ਸਾਈਡ ਤੇ ਚੱਲਣੀਆਂ ਗੱਡੀਆਂ ਸਾਰੀਆਂ। ਪੁਤਲਾ ਸਾੜਦਾ ਸਰ, ਸਾੜਦਾ ਸਾੜਦਾ।
ਪ੍ਰਧਾਨ ਜੀ, ਅੱਜ ਧਰਨਾ ਪ੍ਰਦਰਸ਼ਨ ਕੀਤਾ ਗਿਆ ਗਾਂਧੀ ਚੌਂਕ 'ਚ, ਕਿਸ ਨੂੰ ਲੈ ਕੇ ਕੀਤਾ ਗਿਆ ਕਿਸੇ?
ਇਹ ਜਿਹੜਾ ਐਕਸਾਈਜ਼ ਵਿਭਾਗ ਦੀ ਨਲਾਇਕੀਆਂ ਦੇ ਖਿਲਾਫ ਜਿਹੜਾ ਅੱਜ ਰੋਸ ਮਾਰਚ ਕਰ- ਕੀਤਾ ਗਿਆ, ਕਿਉਂਕਿ ਬਟਾਲਾ ਦੇ ਵਿੱਚ ਕਾਫੀ ਚਿਰ ਤੋਂ ਜਿਹੜੀ ਆ ਜ਼ਹਿਰੀਲੀ ਸ਼ਰਾਬ ਵਿਕਣ ਡਈ ਆ। ਜਿਹੜੇ ਐਕਸਾਈਜ਼ ਵਿਭਾਗ ਨੂੰ ਕੰਪਲੇਂਟਾਂ ਵੀ ਗਈਆਂ, ਪਰ ਇਹਨਾਂ ਨੇ ਕੋਈ ਕਾਰਵਾਈ ਨਹੀਂ। ਥਾਂ ਥਾਂ ਤੇ ਬ੍ਰਾਂਚਾਂ ਜਿਹੜੀਆਂ ਖੁੱਲ੍ਹੀਆਂ ਪਈਆਂ ਸ਼ਰਾਬ ਦੀਆਂ, ਨਜਾਇਜ਼ ਬ੍ਰਾਂਚਾਂ ਜਿਹੜੀਆਂ ਖੁੱਲ੍ਹੀਆਂ। ਸਰਕਾਰ ਅੰਨੀ ਆ, ਪੁਲਿਸ ਪੁਲਿਸ ਅੰਨੀ ਆ।
ਪ੍ਰਧਾਨ ਜੀ, ਨਜਾਇਜ਼ ਬ੍ਰਾਂਚ ਕਿਸ ਨੂੰ ਸਮਝਦੇ ਹੋ?
ਜਿਹਦਾ ਕੋਈ ਲਾਇਸੈਂਸ ਨਹੀਂ ਆ ਤੇ ਉਹਦਾ ਖੁੱਲੀ ਆ ਬ੍ਰਾਂਚ। ਇੱਕ ਦੇਸੀ ਸ਼ਰਾਬ ਦੇ ਜਿਹੜੇ ਠੇਕੇ ਆ, ਉਹਦੇ ਉੱਪਰ ਇੰਗਲਿਸ਼ ਵਿਕਣ ਡਈ ਆ, ਉਹ ਵੀ ਨਹੀਂ ਵਿਕ ਸਕਦੀ। ਇੱਕ ਜਿਹੜੇ ਆ ਰੇਟ ਮਨ ਮਰਜ਼ੀ ਦੇ ਲਾਣ ਡੇ ਆ, ਉਹ ਵੀ ਨਹੀਂ ਲੈ ਸਕਦੇ, ਕਿਉਂਕਿ ਰੇਟ ਜਿਹੜੇ ਆ ਸ਼ਰਾਬ ਦੇ ਫਿਕਸ ਨੇ। ਲੇਕਿਨ ਇਹ ਜਿਹੜੇ ਲੋਕ ਚਾਰ ਸੌ ਰੁਪਏ ਪ੍ਰਿੰਟ ਚਾਰ ਸੌ ਰੁਪਏ ਤੇ ਅੱਠ ਅੱਠ ਸੌ ਰੁਪਏ ਲੈਂਦੇ ਆ। ਫਿਰ ਤੁਸੀਂ ਮੈਂ ਇੱਕ ਸਾਡੀ ਸਭ ਤੋਂ ਵੱਡੀ ਗੱਲ ਕਹੀ ਆ ਕਿ ਆਪਣੇ ਇਹ ਜਿਹੜੀ ਆ ਸ਼ਰਾਬ ਐਕਸਾਈਜ਼ ਵਿਭਾਗ ਨੇ ਜਿਹੜੀ ਆ ਪੰਜੀ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਵਿਕੀ ਆ, ਇਕੱਤੀ ਮਾਰਚ ਤੱਕ ਜਿਹੜੀ ਵਿਕੀ ਸ਼ਰਾਬ, ਉਹ ਕਿੱਥੋਂ ਆਈ ਆ? ਕਰੋੜਾਂ ਰੁਪਈਏ ਸ਼ਰਾਬ ਵਿਕੀ ਆ। ਦਸ ਦਸ ਪੇਟੀ ਇੱਕ ਬੰਦਾ ਲੈ ਗਿਆ, ਜਦ ਕਿ ਜੇ ਇੱਕ ਐਕਸਾਈਜ਼ ਵਿਭਾਗ ਦੇ ਮੁਤਾਬਕ ਇੱਕ ਬ- ਕੋਈ ਵੀ ਬੰਦਾ ਜਿਹੜਾ ਇੱਕ ਪੇਟੀ ਨਹੀਂ ਖੜ ਸਕਦਾ, ਪਰ ਇਹ ਲੋਕ ਇੱਕ ਦਸ ਦਸ ਪੇਟੀਆਂ ਦੇਈ ਗਏ ਆ। ਉਹ ਕਿ- ਕਿੱਥੋਂ ਆਉਣ ਡਈ ਆ ਉਹ ਸ਼ਰਾਬ? ਕੋਈ ਫੈ- ਫੈਕਟਰੀ ਨਿਕਲੇ। ਇੱਕ ਬੋਤਲ ਜਿਹੜੀ ਇੱਕ ਪੇਟੀ ਜ- ਅ, ਜਿਹੜੀ ਗੱਡੀ ਕੱਢਦੇ ਆ, ਉਹ ਜਿਹੜੀ ਸ਼ਰਾਬਾਂ ਦੀ ਦਸ ਦਸ ਪੇਟੀਆਂ ਗੱਡੀ ਦੇ ਨਾਲ ਜਿਹੜੀ ਪਰਚੀ ਗੇਟ ਪਾਸ ਕੱਢਦੇ ਆ, ਉਹਦੇ ਦਸ ਦਸ ਪਰਚੀਆਂ ਪੇਟੀਆਂ ਕੱਢਣ ਦੇ ਆ। ਦਸ ਦਸ ਗੱਡੀਆਂ ਜਿਹੜੀ ਸ਼ਰਾਬ ਨਿਕਲਣੀ, ਇਹ ਕਿੱਥੋਂ ਆਉਂਦੀ ਆ? ਮੈਂ ਕਹਿੰਦਾ ਐਕਸਾਈਜ਼ ਵਿਭਾਗ ਨੂੰ ਕਿ ਬੰਦੇ ਦੇ ਪੁੱਤਰ ਬਣ ਜਾਓ। ਜੇ ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਨਾ ਕੀਤੇ, ਨਜਾਇਜ਼ ਬ੍ਰਾਂਚਾਂ ਬੰਦ ਨਾ ਕੀਤੀਆਂ ਤੇ ਰੇਟ ਸਸਤੇ ਨਾ ਕੀਤੇ, ਰੇਟ ਲਿਸਟਾਂ ਨਾ ਲਾਈਆਂ, ਤੇ ਤੇਈ ਤਰੀਕ ਨੂੰ ਜਿਹੜੀ ਤੇਈ ਮਈ ਨੂੰ ਇਹਨਾਂ ਦੇ ਦਫ਼ਤਰ ਦੇ ਬਾਹਰ ਪਰਮਾਨੈਂਟ ਧਰਨਾ ਮਾਰਿਆ ਜਾਊਗਾ।